ਨੇ ਕੀ ਮੰਗਿਆ ਕੀ ਸੀ ਬੋਗੇ ਬਾਈ?
ਯਾਰ ਮੈਂ ਕਿਹਾ ਪੰਜ ਮੰਗਲਾ ਆਪਣਾ ਪੰਤਾਲੀ ਸੌ ਮੰਗਲਾ, ਪੈਂਤੀ ਸੌ ਰੁਪਏ ਦੇ ਚੰਗਲਾ ਦਾ ਬੱਚਾ ਫੜ ਲਾ।
ਠੀਕ ਹੈ।
ਇਹਦਾ ਛੱਬੀ ਸੌ ਸਤਾਈ ਸੌ ਦੱਸ।
ਉਹੋ ਹੀ ਜਿਹੜਾ ਬੱਚਾ ਲਾਈਵ ਸੀ ਜਦੋਂ ਮੈਂ ਉਦੋਂ ਵਿਖਾਇਆ ਸੀ।
ਉਹ ਬੱਚਾ ਯਾਰ ਹੋ ਰਿਹਾ ਬੇਟਾ ਕੋਨਾ ਬੱਚਾ ਹੋ ਗਿਆ।
ਅੱਛਾ ਬਰਬਰੀ ਹਰ ਜਮਾ ਵਿਖਾਉਣਾ ਹੈ। ਲਓ ਵੀ ਆਹ ਬੱਚਾ ਜਿਹੜਾ ਬਰਬਰੀ ਜਿਹਦਾ ਉਹ ਪੈਸੇ ਲਾਈ ਜਾਂਦੇ ਆ। ਕਿੰਨੇ ਤਾਈਂ ਚੱਲੂਗਾ ਸਹੀ?
ਪੈਂਤੀ ਸੌ ਦਾ ਕਹਤਾ ਯਾਰ।
ਕਰਦੇ ਡੈਂਗੇ ਦਾ। ਹਾਂ ਜੇ ਦੇ ਦੇ ਤੈਨੂੰ ਚੰਗਾ ਹੈ।
ਗੁੰਜਾਇਸ਼ ਹੈ ਨਹੀਂ ਭਰਾਵਾ ਇੰਨੀ
ਪੁੱਛ ਲੈਨੇ ਆ,
ਹੈ ਨਹੀਂ।
ਸੁੱਖ ਵਾਲੇ ਦਾ ਬਾਲੇ ਮਹਿੰਗੇ ਬੋਲਦੇ ਆ।
ਇਹ ਮੈਂ
ਪੁੱਛ ਗਏ।
ਇਹ ਦੂਜਾ ਹੈ ਵੀ ਪਹਾੜੀ ਇਹ।
ਓਏ ਇਹਦਾ ਜਿਹਾ ਵਜਨ ਛਿੱਕੇ ਵਰਗਾ ਹੁੰਦਾ ਇਹ।
ਇਹ ਸਮਾਂ ਦੀ ਮਾਸ ਚਾਟੇ ਹੁੰਦੇ ਨੇ।
ਆ ਸਾਈ ਬਾਬਾ ਪੁੱਛ ਲੈਨੇ ਆ।
ਛੱਬੀ ਸੌ ਲਾਇਆ ਯਾਰ।
ਛੱਬੀ ਸੌ ਤੇਰਾ ਥੋੜਾ ਹੈ।
ਸੌ ਦੋ ਸੌ ਨਾਲ ਛੱਡ, ਕਿਉਂ ਛੱਡਦਾ ਮੈਂ
ਆ ਕਿਉਂ ਸੌ ਦੋ ਸੌ ਪਿੱਛੇ ਛੱਡਦਾ?
ਮੈਨੂੰ ਪੈਂਤੀ ਸੌ ਦਾ ਕਹਦਾ ਲੈ ਕੇ ਆਂਦਾ।
ਤੇਰਾ ਕੀ ਕਰਦੇ ਸੌਦਾ ਤੁਹਾਡਾ ਕਰਦੇ?
ਉਹ ਨਹੀਂ, ਇਹ ਲਖੀਰ ਖਿੱਚੀ ਖੜਾ ਹੁਣ ਫਿਰ।
ਇਹ ਖਿੱਚੀ
ਸੌਦਾ ਤਾਂ ਹੋ ਜੂਗਾ ਪਰ ਇਹ ਲਖੀਰ ਖਿੱਚੀ ਖੜਾ ਹੈ।
ਕੀ ਕਰੀਏ?
ਛੇ ਸੱਤ ਕਿਲੋ ਖੁੱਲਾ ਮੇਮਣਾ ਲੈ ਦੱਸ।
ਨਿੱਗਰ ਆ ਪੂਰਾ ਯਾਰ, ਛਿੱਕੇ ਵਰਗਾ ਪਿਆ।
ਕੋਈ ਗੁੰਜਾਇਸ਼ ਹੈ ਨਹੀਂ, ਕੀ ਫਾਇਦਾ ਇਹਨੂੰ।
ਪੈਸੇ ਤੂੰ ਪੈਸੇ ਨਹੀਂ ਤਾਂ ਪੈਸੇ ਤਾਂ ਜਾਣਦਾ ਹੀ ਹੋਏਗਾ, ਇੱਥੇ ਕਿਸੇ ਦੀ ਬਾਂਹ ਫੜਾ ਦੇ।
ਇਹ ਤਾਂ ਮੈਂ ਆਪੇ ਲੈ ਲੂੰ, ਹਾਂ ਕਰਾਓ ਮੜੀ ਜੀ।
ਬਸ ਗੁੰਜਾਇਸ਼ ਹੈ ਨਹੀਂ ਬਿਲਕੁਲ ਨਹੀਂ, ਫਿਰ ਕੀ ਫਾਇਦਾ।
ਸਹੀ ਗੱਲ ਆ।
ਜਿੰਨੀ ਗੁੰਜਾਇਸ਼ ਸੀਗਾ ਆਪਾਂ ਲਾਤੀ ਸੀਗਾ।
ਹਾਂ ਵੀ ਆਹ ਬੱਕਰੇ ਦਾ ਸੌਦਾ ਹੁੰਦਾ ਆ, ਬਿੱਲੂ ਕੋਲੇ ਬੱਕਰਾ,
ਬਿੱਲੂ ਸੂਰੇ ਵਾਲਾ ਆ ਗਿਆ।
ਸੂਰੇ ਵਾਲੇ ਵਾਲਾ ਬਿੱਲੂ।
ਚੱਲ ਤਿੰਨ ਦੇ ਦੀ ਯਾਰ, ਫੜਾ ਪੱਟ।
ਹਾਂ ਜਾ।
ਮੈਂ ਤਾਂ ਵਾਧਾ ਲੈਣਾ ਤੇਥੋਂ।
ਉਹ ਆਂਦਾ ਮੈਂ ਵਾਧਾ ਲੈਣਾ, ਬਿੱਲੂ ਆਂਦਾ ਮੈਂ ਲੈਣਾ। ਬਿੱਲੂ
ਐ ਇੰਨੇ ਬੰਦੇ ਆਦੇ ਨੇ ਵੀ ਬੱਕਰਾ ਵਾਧੇ ਵਾਲਾ ਕੇ ਪੱਠ ਜਾਂ ਫਰੀ ਲੈ ਜੀ,
ਉਹ ਯਾਰ ਤੂੰ ਆਪੇ ਨਾ ਕਰ ਲਿਆ ਕਾਲੀ ਪਾਠ ਨਾ ਇਹਨੇ ਆਪਾਂ ਬਿੱਲੂ ਨਾਲ ਆਪਾਂ ਭੰਨਾ ਫਟਣਾ।
ਹਾਂ, ਬਿੱਲੂ ਨਾਲ ਕਰ, ਤੂੰ ਕਰ।
ਜਾਂ ਫਰੀ ਲੈ ਜੀ।
ਟਿਕ ਜਾ ਕਿਉਂ ਮਰ ਜਾ, ਟਿਕ ਜਾ। ਨਹੀਂ ਭੁੰਮਿਆ ਮਰ ਜਾ ਮੈਂ।
ਇਹ ਦਿਨ ਨੇੜੇ ਆ, ਇਹ ਦਿਨ ਨੇੜੇ ਆ। ਜਾਇਜ਼ ਕਰਾ ਦੇ ਯਾਰ।
ਡੱਬੇ ਦਾ
ਹਾਂ ਲੈ ਉਰੇ ਵਿਖਾਈ ਬੱਚਾ, ਵੱਡਾ ਬੱਚਾ ਨਹੀਂ ਇੱਥੇ
ਵਿਖਾ ਦੇ ਬਈ ਬੱਚਾ।
ਇੱਥੇ ਪੱਠੇ ਦਾ ਹੈ ਜਿਹੜਾ ਦਿੱਤੇ ਸੌ ਮੰਗਾਂਗਾ ਹੱਟ ਜੋ।
ਇੱਥੇ ਪਿਆ ਉਹ ਲਾ ਕੇ ਤੇ ਬੱਕਰਾ ਹੀ ਵੇਖ ਕਿੱਡਾ ਲੱਗਦਾ, ਵੇਖ ਮਾਤਾ ਲੱਗ ਖਾਈ ਡੱਬਾ ਬੱਕਰਾ।
ਆ ਵਿਖਾਈ ਨਾ ਡੱਬਾ ਬੱਕਰਾ।
ਉਹ ਯਾਰ
ਲਓ ਵੀ ਲਈ ਜਾਂਦਾ ਸੀ ਗੱਡੀ ਤੇ।
ਕੋਈ ਨੀ, ਗਰੀਬ ਬੰਦੇ ਆ, ਜੋ ਬੋਗਾ ਦੇ ਦੇ। ਕਰਨਾ ਯਾਰ ਪੈਂਦਾ ਫੜਾ ਦੇ ਕਰਾਉਂਦੀ ਆ।
ਫੜਾ ਬਈ ਓਏ ਆ ਡੱਬਾ, ਡੱਬਾ ਥੱਲੜਾ ਥੱਲੜਾ। ਹਾਂ
ਆ ਲਾਲ ਡੱਬਾ ਲਾਉਣਾ ਦੋਵੇਂ ਲਾ ਦੇ ਯਾਰ।
ਹਾਂ ਹੋ
ਤੇਰਾ ਖਾ ਹੱਡ ਲੋ
ਦੂਜਾ ਆਹ
ਦਾ ਵੀ ਪਰੇ ਹੋਈ ਛੋਟੇ ਪੁੱਤ।
ਕਿਹੜਾ, ਦੂਜਾ ਕਿਹੜਾ, ਦੂਜਾ ਲਾ।
ਇੱਧਰ ਰੱਖਣ।
ਆ ਰਿਹਾ
ਆ ਬੱਕਰਾ ਬੋਗੇ ਦਾ ਤੇ ਬਾਪੂ ਆਇਆ ਸੂਰੇ ਵਾਲੇ ਤੋਂ ਚੱਲ ਕੇ ਤੇ ਚਾਰ ਹਜ਼ਾਰ ਲਾਉਂਦਾ।
ਹੂੰ
ਬੋਗਿਆ ਹਿਸਾਬ ਨਾਲ ਕਰ ਲਾ ਯਾਰ।
ਯਾਰ, ਮੈਨੂੰ ਪੈਂਹਠ ਸੌ ਕਿਹਾ ਸੀਗਾ, ਕੋਈ ਜਾਇਜ਼ ਕੋਈ ਬਿੱਲੂ ਕਰਾ ਸੌਦਾ ਯਾਰ ਦੱਸ।
ਨਹੀਂ ਤੇ ਆਪਾਂ ਇੱਕੋ ਹੀ ਗੱਲ ਕਰਦੇ ਹੁੰਦੇ ਆ, ਠੀਕ ਹੈ ਨਾ? ਵੇਖ ਲੈ ਪੈਸੇ ਬਈ ਜੀ, ਗੱਲ ਸੁਣ ਮੇਰੀ।
ਉਹ ਬਾਈ ਆ ਸਾਈ ਵੀ ਕੱਢ।
ਸਾਈ ਕੱਢ ਪੈਸੇ, ਕੋਈ ਦੋ ਦਿਨ ਟੈਸ ਅਟਕ ਕੇ ਆ ਜਾਣਗੇ, ਜਿੰਨੇ ਹੈਗੇ ਦੇ ਦੀ।
ਕਿਹੜਾ ਲੈਣਾ ਹੁਣ ਆਹ ਕਿ ਵੱਡਾ?
ਆਹਾ ਆਹਾ ਆਹਾ
ਆਹ ਲੈਂਦਾ ਵੱਡਾ ਬੱਕਰਾ।
ਤੂੰ ਪੈਸੇ ਦਿੰਦਾ ਤੈਨੂੰ, ਕੱਢ ਫੜਾ ਯਾਰ। ਕੋਈ ਨਹੀਂ, ਅਸੀਂ ਕਹਿ ਕੇ ਕਰਵਾ ਦੇਣਾ ਤੇਰਾ ਸੌਦਾ।
ਇਹਦੀ ਬਾਹ ਫੜ ਲਓ ਇਹਦੀ।
ਲਓ ਵੀ ਕਿੰਨੇ ਦਾ ਫੜ ਬਈ?
ਗੱਡੀ ਦਾ ਕਿਰਾਇਆ ਨਹੀਂ ਮੁੜਿਆ ਸਾਡਾ ਤਾਂ। ਬੋਲ।
ਚਾਰ ਲਿਖਾਈ ਤੁਹਾਡੀ ਹੈ।
ਨਹੀਂ ਫੇਰ ਤਾਂ ਤੂੰ ਓਏ ਫੇਰ ਤਾਂ ਉਹੀ ਗੱਲਾਂ ਕਰੀ
ਲਾ
ਇੱਕ ਗੱਲ ਆ ਬਾਪੂ ਯਾਰ, ਲਿਖਾਈ ਆਪੋ ਆਪਣੀ ਚਾਰ ਹਜ਼ਾਰ ਦਾ ਹੋ ਗਿਆ।
ਜਾਂਦਾ। ਉਹ ਨਹੀਂ ਹੋਣਾ ਯਾਰ।
ਇਹ ਨਹੀਂ ਇਹ ਨਹੀਂ ਹੋ ਸਕਦਾ, ਆਪਾਂ ਇੱਕੋ ਹੀ ਗੱਲ ਕਰਦੇ ਹੁੰਦੇ ਆ।
ਐਡਾ ਮੇਰੇ ਨਾਲ ਕੌਣ ਹੁੰਦਾ ਕੋਈ ਯਾਰ।
ਇਹਨੂੰ ਪਹਿਲਾਂ ਹੀ ਮੈਂ ਆਖਿਆ ਪੁੱਛਦਾ ਤਾਂ ਵੇਖ ਲੈ।
ਤੇਰਾ ਰੱਖ ਵਿੱਚ ਯਾਰ, ਇਹਨੇ ਕੀ ਲੈਣਾ ਦੱਸ ਦੇ।
ਉਹ ਵੇਖ ਲੈ, ਰੱਖ ਲੈ।
ਨਹੀਂ ਨਹੀਂ,
ਓਏ ਨਹੀਂ
ਤੂੰ ਕੀ ਆਣਾ ਬੋਕੇ ਬੋਲੀ?
ਮੈਂ ਤਾਂ ਯਾਰ ਪੰਜ ਹਜ਼ਾਰ ਰੁਪਏ ਦਾ ਕਹਿਤਾ ਇਹਨੂੰ। ਹਾਂ
ਲਿਖਾਈ ਨਾਲ ਉਹ ਲਿਖਾਈ
ਉਹ ਮੈਂ ਕਿਹਾ ਯਾਰ,
ਲਿਖਾਈ ਦੋ ਸੌ ਰੁਪਏ ਨਾਲ ਕੀ ਹੋ ਜਾਊਗਾ? ਸੌ ਤਾਂ ਤੈਨੂੰ ਪੈਣੀ ਆ ਤੇ ਸੌ ਇਹਦੀ ਆ,
ਤੇ ਲਿਖਾਈ ਜੇ ਇਹ ਕਰ ਦੂ ਤੇ ਫਿਰ ਕਿੰਨਾ ਕੁ ਫਰਕ ਪੈਂਦਾ?
ਲੈ ਦੱਸ।
ਤੇ ਤੂੰ ਕਰਾ ਦੇ ਲਿਖਾਈ, ਫਰਕ ਨਹੀਂ ਪੈਂਦਾ ਤਾਂ ਫਿਰ।
ਤੇ ਮੈਨੂੰ ਆ ਗੱਲ ਵੀ
ਤੇ ਮੈਂ ਤਾਂ
ਚਲ ਆਪਣਾ ਆਪਣੀ ਕਰ ਦੋ ਯਾਰ।
ਮੈਂ ਵੀ ਆਖਿਆ ਆਪੋ ਆਪਣੀ ਲਿਹਾਜ਼ ਵਾਲਾ ਬੰਦਾ ਇਹ ਵੀ ਉਹ ਵੀ।
ਇਹ ਆਪੋ ਆਪਣੀ ਕਰ ਲਾ, ਸੌ ਸੌ ਤੈਨੂੰ ਪੈਣਾ, ਸੌ ਇਹਨੂੰ ਪੈਣਾ।
ਚੱਲ ਆਪੋ ਆਪਣੀ ਫੜਾ ਪੈਸੇ, ਆਪੋ ਆਪਣੀ ਲਿਖਾਈ।
ਆਪਣੀ ਜਾਣ ਦੇ ਯਾਰ। ਚਲ ਆਪਣਾ ਆਪਣੇ ਕਰ ਲੋ, ਸੌ ਹੀ ਪੈਣਾ ਤੈਨੂੰ,
ਆਪੋ ਆਪਣੀ ਲਿਖਾਈ ਤੇ ਕਰਦਾ ਤੇ ਉਹ ਤੈਨੂੰ ਮੰਨਦਾ। ਪਾਣੀ ਪੀ ਤੇ ਰੋਟੀ ਖਾਣੀ ਛੱਡਾ, ਉਹਨੂੰ ਤਾਂ ਸੌ ਦੇਣਾ ਹੀ ਆ, ਉਹਦੇ ਪਿੱਛੇ
ਉਹਦਾ ਦੇਣਾ ਹੀ ਪੈਂਦਾ।
ਚੱਲੀ ਜਾਂਦਾ ਕੱਟੀ
ਐ ਕਰੀ ਜਾਂਦੇ ਆ।
ਲੈ ਜਾਣ ਸੌ ਪਿੱਛੇ ਕੀ ਭੱਜ ਬੱਚਾ ਦਾ
ਮਟਾਈ ਤੇਰੀ ਜੇਰ ਬਹਿਸ ਵਾਲਿਆਂ ਦੀ ਤਾਂ ਫੇਰ ਹੀ ਤੂੰ।
ਅੱਡ ਪਾਇਆ
ਯਾਰ ਲਿਖਾਈ ਮੈਂ ਕਿਹਾ ਬਈ ਆਪੋ ਆਪਣੀ
ਲਿਖਾਈ ਪਿੱਛੇ ਭੱਜ
ਲਿਖਾਈ ਆ, ਲਿਖਾਈ ਹੁਣ ਤੂੰ ਕਰਾ ਦੇ, ਉਹ ਲਿਖਾਈ ਤੇਰੇ ਕੋਲ।
ਲਿਖਾਈ ਆ। ਤੇ ਸੌ ਰੁਪਇਆ ਮੈਂ ਤਾਂ ਆਪਦਾ ਦੇਊਂਗਾ, ਤੂੰ ਨਹੀਂ ਆਪਦਾ ਦੇਣਾਗਾ, ਤੇਰੇ ਹੀ ਮੈਂ ਦੇਵਾਂ।
ਉਹ ਲਾ ਯਾਰ, ਚੱਲ ਆਪੇ ਕਰ ਲੂਗਾ ਲਿਖਾਈ,
ਹਾਂ ਆਪੋ
ਲਾ ਦੇ ਚੱਲ ਯਾਰ।
ਲਾ ਦੇ, ਆਪੇ ਕਰ ਲੂਗਾ ਲਿਖਾਈ, ਕੁਛ ਨਹੀਂ ਹੁੰਦਾ।
ਆਪਣੀ ਹੁੰਦੀ ਆ ਲਿਖਾਈ ਤਾਂ।
ਆ ਬਿੱਲੂ ਖੜਾ, ਇਹ ਤੋਂ ਲੈ ਲਾਂਗੇ ਅਸੀਂ ਤਾਂ।
ਨਹੀਂ, ਬਿੱਲੂ ਨੂੰ ਨਹੀਂ ਜਾਣਦੇ, ਜਾਣਦੇ ਤਾਂ ਤੈਨੂੰ ਹੀ।
ਹਾਂ ਗਿਣ ਪੰਜਾਹ ਪੰਜਾਹ ਦਾ ਗਿਣ ਟੁੱਟੇ ਚਾਹੀਦੇ ਸਾਨੂੰ ਕਿੰਨੇ ਆ?
ਕੁਆਲਟੀ ਦਾ ਬੱਕਰਾ ਵਧੀਆ, ਕੁਆਲਟੀ ਦਾ ਬੱਕਰਾ।
ਹੈਂ,
ਬੱਕਰਾ ਤਾਂ ਚੱਲ ਯਾਰ ਸੌਦਾ ਸੌ ਪੰਜਾਹ ਨਾਲ ਕਿਹੜਾ ਮਹਿੰਗਾ ਸਾ।
ਬਾਪੂ ਐਨ ਮੂੰਹ ਕਰਕੇ ਗਿਣ ਪੈਸੇ।
ਬਾਪੂ ਇਧਰ ਨੂੰ ਕੈਮਰੇ ਨੀ ਨੂੰ ਕਰ ਮੂੰਹ।
ਇਹਨੂੰ ਕਰ ਲਾ ਮੂੰਹ, ਕੈਮਰੇ ਨਹੀਂ ਕਰ ਮੂੰਹ।
ਹੂੰ ਹੂੰ ਹੂੰ
ਚੋਰੀ ਕਰੇਗਾ।
ਪੱਚੀ ਸੌ ਆ ਦੇ
ਕਿੰਨੇ ਆ?
ਫੜ ਵੀ ਬਿੱਲੂ,
ਪੱਚੀ ਸੌ ਕਿੰਨੇ ਰਹਿ ਗਏ?
ਤਾਂ ਹੀ ਪੱਚੀ ਸੌ ਤੋਂ ਵੱਧਦਾ ਨਹੀਂ ਦੂਜੇ ਬੱਕਰੇ ਦੇ ਵੀ।
ਪੰਦਰਾਂ ਸੌ ਰੁਪਇਆ ਰਹਿ ਗਿਆ।
ਪੰਦਰਾਂ ਸੌ ਰਹਿ ਗਿਆ।
ਹਾਂ
ਐਤਵਾਰ ਨੂੰ ਦੇ ਦੇਗਾ?
ਐਤਵਾਰ ਨੂੰ ਤੂੰ ਅਗਲੇ ਐਤਵਾਰ ਰੱਖ। ਆ ਗੱਲ ਵੀ ਕਈ ਵਾਰ ਪਿੱਛੇ ਪੁੱਛਣਾ ਆਉਣੀ ਆ, ਜੇ ਨਾ ਆਈ ਤਾਂ ਫੇਰ ਯਾਰ
ਪੈਸਣਾ ਤਾਂ ਆਉਣਾ।
ਚੱਲ ਕੋਈ ਨੀ, ਸੌ ਉਹਨਾਂ ਦਾ
ਆਹ ਗੱਲ ਤਾਂ ਲੱਖ ਰੁਪਏ ਦੀ ਕੀਤੀ ਆ ਬਾਬੇ ਨੇ, ਜਿਹੜਾ ਆਖ ਨਾ ਕੱਲ ਨੂੰ ਦੇ ਦਿਆਂਗੇ, ਉਹ ਨਹੀਂ ਆਉਂਦੇ
ਕੋਈ ਦੁਕਾਨਾਂ
ਲਿਖਾਈ ਆ ਤਾਂ ਦਿਓਗੇ ਨਾ ਸੌ ਸੌ
ਹੁੰਦੇ।
ਹਾਂ ਸੌ ਲਿਖਾਈ ਦਾ
ਹਾਂ ਹਾਂ,
ਲਿਖਾਈ ਵਾਲਾ।
ਦੇਵਾਂਗੇ।
ਲਿਖਾਈ ਵਾਲਾ ਤਾਂ ਹੁਣ ਤੂੰ ਆਪ ਹੀ ਆਖਿਆ ਵੀ ਲਿਖਾਈ ਦੇ ਕਰੂਗਾ
ਨਹੀਂ ਨਹੀਂ ਉਹ ਮੈਂ ਆਪਦਾ ਦੇਣਾ ਨਹੀਂ, ਅਸੀਂ ਤਾਂ ਸੌ ਦਿੰਦੇ ਆ, ਤੂੰ ਆਪਦਾ ਦੇ, ਅਸੀਂ ਆਪਦਾ ਦੇਣਾ।
ਉਹ ਯਾਰ।
ਹਾਂ ਆ ਹੈਗਾ ਸੌ ਦਾ।
ਉਹ
ਵਾਹ, ਵਾਧੂ ਪੈਸੇ ਬਾਬੇ ਕੋਲੇ ਯਾਰ।
ਲਿਖਾਈ ਦਾ ਚੱਲ।
ਹੁਣ ਬਾਬੇ ਬੇ ਵੀ ਕੋਈ ਹੋਈ ਨੀ।
ਚੱਲ ਉਹ ਫੜ ਲਾ ਬੱਕਰਾ ਆਪਦਾ ਹੁਣ।
ਤੇਰੀ ਜ਼ਿੰਮੇਵਾਰੀ ਅੰਗਲਾਂ ਤੇ ਛੱਡਤਾ ਬਈ।
ਲੈ ਵੀ ਕਹਿ ਬੜੇ ਬਚੇ ਹੋ ਗਿਆ
ਤੇਰੇ
ਐਨੂੰ ਹੀ ਬਾਬਾ। ਕਿਹੜਾ ਸੌਦਾ ਕਰ, ਕਾਹਦਾ ਸੌਦਾ ਬਾਈ
ਕਾਹੇ ਦਾ ਨਹੀਂ ਬਈ।
ਹੈ? ਨਾਲਿਆਂ ਦੇ ਸੌਦਾ ਕਰੀ ਜਾਂਦੇ ਆ।
ਇਹਨੇ ਬੱਚਿਆਂ ਵਾਲੀਆਂ ਬੱਕਰੀਆਂ ਕਿਵੇਂ ਤੋੜ ਕੇ ਦੇ ਤੂੰ ਬੱਚੇ ਵਾਲਾ?
ਅੱਛਾ ਅੱਛਾ,
ਬੱਕਰੀ ਦੇ ਪੱਲੇ ਕੁਛ ਨਹੀਂ ਰਹਿਣਾ, ਬੱਚਾ ਏਡਾ ਕੁ ਤੋੜ।
ਕਹੇ ਮੈਂ ਪੰਜ ਸੌ ਹੋਰ ਵਧਾ ਤੇ ਮੈਂ ਸੋਲਾਂ ਹਜ਼ਾਰ ਰੁਪਏ ਲੈ ਲਾ।
ਬਾਪੂ ਤੇਈ ਦੀਆਂ ਆਂਦਾ ਸੀ ਦੋਨੇ ਨਾਲ ਵੀ ਬੱਚੇ ਸਣੀ
ਦੋਵੇਂ ਤੇਈ ਹਜ਼ਾਰ ਦੀਆਂ।
ਅਸੀਂ ਬਾਪੂ ਵੇਚਣੀਆਂ ਤੇਈ
ਹਾਂ,
ਆਪਦੇ ਰੁਪਈਏ ਕਹਿੰਦਾ ਜਿਹਦਾ ਚਿੱਤ ਮੰਨਦਾ ਤਾਂ।
ਰੁਪਈਏ ਉਹਦੇ ਖਰੇ ਕਰ ਲਾ ਬਾਪੂ।
ਉਹ ਰੁਪਈਆਂ ਦਾ ਇਹ ਕਿਹੜਾ ਪਾਸੇ ਬਾਜੂ ਰੁਪਈਏ।
ਉਹ ਨਹੀਂ ਨਹੀਂ
ਕਿੰਨੇ ਦੀਆਂ ਦੇਣੀਆਂ ਤੂੰ ਲਾਸਟ ਕਰਿਆ ਤਾਇਆ ਵੀ
ਮੈਂ ਤੈਨੂੰ ਦੱਸਦਾ ਵੀ ਤੀਹ ਮੰਨਿਆ ਵੀ ਤੇਈ ਆ
ਅਬੀ ਦੋ ਬੱਕਰੀਆਂ, ਇੱਕ ਬੱਚਾ ਨਾਲ ਨਿੱਕਾ ਜਿਹਾ।
ਨਹੀਂ ਨਹੀਂ ਬਾਹਲਾ ਜਿੰਨੇ ਦਾ ਧਾਣਾ ਉਹਨਾਂ ਹੀ ਦੇਸੀ ਬੱਕਰੀ
ਬੋਗੇ ਕਿੰਨੇ ਦਾ ਕਰਤਾ?
ਚੱਲੀ ਜਾਂਦੇ ਆ।
ਸੋਲਾਂ ਹਜ਼ਾਰ ਕਹਿਤਾ ਯਾਰ, ਸਾਢੇ ਪੰਦਰਾਂ ਕਹੇ ਸੇ ਕੋਲ, ਮੈਂ ਸੋਲਾਂ ਕਹਿਤਾ, ਮੈਂ ਚੱਲ ਯਾਰ।
ਠੀਕ ਆ ਬਈ।
ਇਹਦਾ ਕੀ ਦੱਸਣਾ, ਅਸੀਂ ਤਾਂ ਲੈਣੀ ਹੈ।
ਤੂੰ ਹੀ ਦੱਸ ਦੇਣੀ ਮੇਰੀ।
ਚੀਜ਼ ਤੇਰੀ ਹੈ, ਤੂੰ ਦੱਸ ਦੇ ਵੀ ਇੰਨੇ ਦੀਆਂ ਦੇਣੀਆਂ। ਆਪਾਂ ਕੁਛ ਨੂੰ ਖਿੱਚ ਲਾਂਗੇ।
ਆਹ ਬੱਚਾ ਦੋ ਬੱਕਰੀਆਂ।
ਜਾਂ ਸਤਾਰਾਂ ਹਜ਼ਾਰ
ਨਹੀਂ, ਤੂੰ ਲਾ ਲਈ ਭਰਾਵਾ।
ਲੈ ਕੱਢ ਯਾਰ।
ਨਾ ਬਈ।
ਬਸ ਸਤਾਰਾਂ ਹਜ਼ਾਰ ਦਾ ਜਿਹੜਾ ਤੇਰਾ ਮਾਣ ਲਾ ਦੇ। ਉਹ ਲਿਆ ਕਰਤੀਆਂ ਯਾਰ, ਫੇਰ ਕਹਣਾ ਆ। ਓਏ ਆ ਜਾ ਹੁਣ।
ਚੱਲਦੀਆਂ ਗਾਂ ਵੇਖ ਲਾ।
ਆਪ ਕਸੇ ਪਏ ਕਸੇ ਨਾ ਪਏ, ਖੀਰਾ ਬੱਚਾ ਲੈ।
ਖੀਰੇ ਕਸੇ ਪਏ ਆ?
ਖੀਰੇ ਨਹੀਂ ਕਸੇ ਪਏ ਆ।
ਲੈ ਵੀ ਖੀਰੇ ਦੇ ਦੰਦਾਂ ਦਾ ਕਸੇ ਪਏ ਆ। ਠੀਕ ਆ ਫਿਰ ਯਾਰ।
ਦੰਦ ਕਸੇ। ਬੋਲ ਬਿੱਲੂ, ਕਿੰਨੇ ਰੁਪਏ ਦੇਗਾ?
ਹਾਂ, ਕਿੰਨੇ ਰੁਪਏ ਨਾਲ ਦੇਂਗੇ ਵੀ ਉਹਨਾਂ ਨੂੰ?
ਮੈਂ ਦੇਵਾਂ?
ਹਾਂ।
ਦੇਣੇ ਪੈਣੇ, ਬੱਚਾ ਬਹੁਤ ਚੰਗਾ ਉਹ।
ਨਾ ਬਿੱਲੂ ਫੜੇ ਨਾ ਉਹ ਫੜੇ, ਸ਼ਾਮੋ ਸਾਮੀ ਕਰਾ ਸਕਦੇ ਆਪਾਂ ਤੇ ਨਾ ਦਾ।
ਬੱਚਾ
ਸ਼ਾਮੋ ਸਾਮੀ ਬੱਚਾ ਖੀਰਾ ਹੈਗਾ।
ਖੀਰਾ ਹੈ ਬੱਚਾ।
ਦੰਦ ਤਾਂ ਦੇਖ ਪਟਨਾ ਹਮਲਾ ਖੀਰੋ।
ਉਹ ਆਂਦਾ ਕਸੇ ਪਏ ਆ ਦੰਦ ਅਖੇ।
ਦੰਦ ਕਸੇ ਪਏ ਜਮਾਂ।
ਦੰਦ ਵੇਖ ਪੱਟ ਕੇ ਖੀਰਾ।
ਹੈ ਕਸੇ ਪਏ।
ਖੀਰਾ ਹੀ ਹੈ।
ਹਾਂ ਬੱਲੇ, ਕਿਹੜਾ ਬੱਕਰਾ ਗਾਂ ਨੂੰ ਵਿਖਾ ਬਈ।
ਸ਼ਾਮੋ ਸਾਮੀ ਨਾ ਫਿਰ ਤਾਂ ਤੁਹਾਡਾ ਪੇਚਾ ਪਾ ਦਿੰਨੇ ਆ।
ਨਹੀਂ ਉਹ ਬਾਈ।
ਖੜ ਜਾ ਬਿੱਲੂ, ਖੜ ਜਾ ਇੱਕ ਮਿੰਟ ਯਾਰ, ਕਿਉਂ ਐਵੇਂ?
ਭੱਜੂਗਾ।
ਪੱਗ ਦਾ ਕਲਰ ਢਿੱਲਾ ਕਰ ਲਾ, ਸਾਂਗ ਜਾ ਕੋਲੇ ਹੈਗਾ ਹੀ।
ਮੇਰਾ ਦਿਮਾਗ ਫੇੜਾ, ਮੈਂ ਬੱਟਾ ਹਟਾ ਕਰਾਂ।
ਨਹੀਂ, ਦਿਮਾਗ ਤਾਂ ਨਹੀਂ ਫੇਲ। ਲੈ।
ਤੇਰਾ ਸੀ।
ਆ ਬੱਚਾ ਵੀ ਚੰਗਾ ਯਾਰ, ਵੇਖ ਇੱਧਰ।
ਖੀਰਾ ਬੱਚਾ ਜੇ।
ਬਈ ਬਿੱਲੂ, ਤੇਰੇ ਸਿਰ ਤੇ ਗੱਲ ਹੈ, ਆਪਾਂ ਜੜਾਈ ਨਹੀਂ ਕਰਦੇ।
ਹਾਂ।
ਤੂੰ ਕਿੰਨੇ ਮੰਗਦਾ ਨਾਲ?
ਤੂੰ ਕਿੰਨੇ ਨਾਲ ਮੰਗਦਾ?
ਮੈਂ ਤਾਂ ਅੱਠ ਹਜ਼ਾਰ ਮੰਗਦਾ।
ਨਾਲ।
ਤੁਸੀਂ ਕਿੰਨੇ ਮੰਗਦੇ ਆ ਬਈ?
ਅਸੀਂ ਤਾਂ ਬਈ ਪੰਦਰਾਂ ਸੌ ਮੰਗਦੇ।
ਉਹ ਮੈਂ ਵੀ ਕਰਾ ਦਿੰਦਾ ਕਿ ਤੁਹਾਡਾ।
ਪੰਦਰਾਂ ਸੌ।
ਵੱਟੇ ਕੇ ਵੱਟੇ।
ਲਿਖਾਈ ਉਹਨੂੰ ਪਾ ਦਿੰਨੇ ਆ।
ਹਾਂ।
ਦੱਸੀ ਕੋ ਮੈਂ ਕਿਸੇ
ਬਹੁਤ ਵਧੀਆ ਬੱਚਾ ਬਈ।
ਕੁਆਲਿਟੀ ਵਾਲਾ ਬੱਚਾ ਹੈ। ਸਾਢੇ ਛੇ ਸੌ ਦਾ ਵਿਕੂ, ਸਾਢੇ ਛੇ ਹਜ਼ਾਰ ਦਾ ਇਹ। ਫੜੋ ਬਿੱਲੂ ਤੂੰ ਹੁਣੇ ਸਾਢੇ ਛੇ।
ਖੀਰਾ ਬੱਚਾ ਜੇ।
ਉਹਦਾ ਬਿੱਲੂ ਆਪਦਾ ਵਿੱਚ ਪਾ ਕੇ ਆਂਦਾ ਵੀ ਕੋਈ ਐ ਨਹੀਂ ਨਾ।
ਠੀਕ ਆ। ਹਾਂ, ਸਹੀ ਗੱਲ ਆ ਬਈ।
ਝੋਲੀ ਖੋਲੋ ਵੀ।
ਹਾਂ ਬਾਈ, ਕਿਹਦੇ ਕੋਲੇ ਇਹ? ਜਗਰੂਪ ਕੋਲੇ ਆ ਬਾਈ। ਕੀ ਮੁੱਲ ਆ ਬਾਈ ਇਹਦਾ?
ਇਹਨੂੰ ਆਖਾ ਲੈਣ ਦੇਣ ਅਠਾਰਾਂ ਹਜ਼ਾਰ ਰੁਪਏ।
ਪਰਮਿੰਦਰ ਮਾੜਾ ਪਿੱਛੇ ਨੂੰ ਹੀ ਲਾਇਆ ਵੇ।
ਝੋਲੀ ਤਾਂ ਹੈ ਨਹੀਂ। ਚੁੰਗੀ ਜਾਂਦਾ ਜਾਣ ਕੇ ਚੜਾਇਆ ਹੋਵੇ, ਉਹ ਪੱਟੀ ਜਾਂਦੇ ਇਹਨੂੰ।
ਮੁੱਲ ਕੀ ਕੀਤਾ?
ਆਖੜ ਲਿਆ ਕੇ ਲਿਆ ਕੇ ਲਿਆ ਚੌਦਾਂ ਹਜ਼ਾਰ ਆਖਿਆ ਮੈਂ ਤੈਨੂੰ ਯਾਰ।
ਮੁੱਲ ਤਾਂ ਇਹਨੇ ਅਠਾਰਾਂ ਕੀਤਾ ਨਾ।
ਹਨਾ, ਕਿੰਨੇ ਦੀ? ਹਾਂ ਤੇ ਨਾ।
ਅਠਾਰਾਂ ਦੀ ਕਹੀ ਯਾਰ।
ਹਾਂ ਤੇ ਨਾ ਵੇਚ।
ਲੈਂਦਾ ਕੌਣ ਆ ਬਈ?
ਪੰਜ ਸੌ ਘੱਟ ਦੇ।
ਕੌਰਾ ਲੈਂਦਾ?
ਨਹੀਂ, ਬਹੁਤ ਲਾ ਦਿੱਤਾ, ਬਹੁਤ ਲਾ ਤੇ।
ਲੈ ਜੀ।
ਨਹੀਂ ਯਾਰ, ਬਾਲੇ ਲਾ ਨਹੀਂ, ਮੈਂ ਕਰੋ ਕਰੋ, ਕਿੰਨੇ ਦੀ ਬੋਲ ਮੈਨੂੰ ਦੱਸ।
ਨਹੀਂ ਚੰਗੀ ਯਾਰ। ਕਰਦੇ ਬਾਈ,
ਕਰ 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 ਕਰਦੇ ਕਰਦੇ ਕਰਦੇ
ਪੰਦਰਾਂ ਹਜ਼ਾਰ ਦੀ ਵੇਚਤੀ ਆ।
ਕਰਿਆ ਹੀ ਹੋਊਗਾ ਸੌਦਾ ਤਾਂ।
ਠੀਕ ਆ ਬਾਈ।
ਕਿੰਨੇ ਦੀ ਵੇਚਤੀ?
ਪੰਦਰਾਂ ਹਜ਼ਾਰ ਦੀ, ਪੰਦਰਾਂ ਦੀ।
ਉਹ ਲੱਗੀ ਜਾਂਦੇ ਪੈਸੇ ਪਿੱਛੇ, ਪਿੰਡ ਵੀ ਲੱਗੇ ਤੇ ਮੈਂ ਤਾਂ ਉਹ ਵੇਚ ਦੇ ਯਾਰ, ਵੇਚਣ ਮਾਰੇ ਆਇਆ ਭਰਾ ਬੱਲੇ ਬੋਲ।
ਉਹ ਵੇਚ ਲੈ।
ਚੌਦਾਂ ਹਜ਼ਾਰ।
ਵੇਚ ਦੇ ਫਿਰ।